ਆਹ ਰੋਡ ਭੀਖੀ ਤੋਂ ਆ ਗਿਆ ਜੀ, ਡੇਰਾ ਬਾਬਾ ਬੰਸਰੀ ਵਾਲਾ ਭੀਖੀ। ਬਹੁਤ ਮੰਨਤ ਹੁੰਦੀ ਹੈ ਜੀ ਉਰੇ। ਆਹ ਹੋੜਲੇ ਨੂੰ ਵਗ ਗਿਆ। ਬਹੁਤ ਸ਼ਾਂਤ, ਦੇਖੋ ਪਿੱਪਲ ਦੇ ਥੱਲੇ।
ਚੱਲ ਤੂੰ ਸਾਡੀ ਤਾਂ ਜਿਹੜੇ ਬਾਬੇ ਦੀ ਲਾ ਦੇ, ਮੇਰੀ ਵੀ ਲਾ ਦੇ।
ਨਾ ਨਾ, ਮੂਰੇ ਥੰਮ ਲਾ ਲਾਂਗੇ।
ਲਾ ਦੇਗਾ।
ਧੰਨ ਧੰਨ ਬਾਬਾ ਸ਼੍ਰੀ ਚੰਦ।
Incoming voice call from Ankit Jindal on SIM SIM one.
ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਪਰਮਾਨੰਦ ਜੀ, ਡੇਰਾ ਬੰਸਰੀ ਵਾਲਾ ਭੀਖੀ। ਜੈ ਹੋ ਬਾਬਾ ਮਹਾਰਾਜ, ਤੁਹਾਡੀ ਸਦਾ ਹੀ ਜੈ। ਸ਼ਾਂਤੀ ਦੇਖੋ, ਕੋਈ ਏਸੀ ਦੀ ਲੋੜ ਨਹੀਂ, ਕੋਈ ਕੂਲਰ ਦੀ ਲੋੜ ਨਹੀਂ, ਦਰਖਤ ਹੀ ਦਰਖਤ। ਸ਼੍ਰੀ ਬਾਬਾ ਮਸਤਾ ਰਾਮ ਜੀ ਬੰਸਰੀ ਵਾਲੇ।
ਮਾੜਾ ਕਾਕੇ ਦਾ ਭਤੀਜਾ ਜਾਣ ਦੀ ਉਹਦਾ ਮੈਂ ਕੰਮ ਕਰਕੇ ਆਇਆ ਸੀ ਉੱਥੇ ਗੀਜ਼ਰ ਜਿਹੇ ਲੋਟ ਕੇ ਨਹੀਂ ਆਏ ਸੀ ਦੂਜੀਆਂ ਬਾਬਾ।
ਨਾਲ ਸੰਧੀ ਨਾ ਹਮਾਰੀ ਮਿਲਦੀ, ਉਹ ਹੁੰਦੀਆਂ ਬਹੁਤ ਨਾਰਾਂ ਬੇਸਹੂਰੀਆਂ, ਚੱਲ ਭਾਈਚਾਰ ਕੋ ਹਮਾਰੇ ਸੂਰੀਆਂ। ਤੇਰੇ ਨਾਲ ਚਾਹੇ ਲੜੀ ਜਾਵੇ ਨਿੱਤ ਹੋ ਸਕੇ ਵਚਨ ਨਾ ਲਿਆਈ ਚਿੱਤ ਜੀ। ਲੈ ਗਿਆ ਤੇ ਕਹਿੰਦਾ ਇੱਥੋਂ ਲੈ ਲਿਆ ਕਰੀ ਆਪਦੀਆਂ ਰਸਤਾਂ, ਆਪਦੇ ਖਾਣ ਪਾਨ ਦਾ ਸਮਾਨ ਗੰਗਾ ਦੇ ਕਿਨਾਰੇ ਤੇ ਬਣਾ ਲਿਆ ਕਰੀ। ਹੋਰ ਲੋੜ ਸਾਡੇ ਬਾਈ ਗੁਰਜੀਤ ਸਿੰਘ ਜੀ, ਉਹਨਾਂ ਦਾ ਪੋਤਰਾ ਸੌ ਰੁਪਇਆ ਕਹਿੰਦਾ ਮੈਂ ਵੀ ਬਾਬੇ ਤੋਂ ਘੱਟ ਨਹੀਂ ਹਾਂ।
ਟਾਈਮ ਤੇ ਹੀ ਆ ਗਈ ਆ।
ਸਾਨੂੰ ਆਸ਼ੀਰਵਾਦ ਦੇ ਕਾਰਨ ਮੁੜ ਕੇ ਆਉਂਦਾ ਹੈ, ਲੱਕੜਾਂ ਦਾ ਭਰਾ ਲਿਆਉਂਦਾ ਹੈ, ਗੰਗਾ ਤੋਂ ਪਾਣੀ ਲਿਆਉਂਦਾ ਹੈ। ਮਨਮੁਖ ਬਹੁਤ ਨਿਗੁਰੇ ਜਾਂਦੇ, ਖੁਸ਼ੀਆਂ ਸੇ ਰਿਸ਼ੀ ਕੋ ਨ ਕਰਤਾ, ਖਾਤਰ ਧਰਮ ਦੇ ਸਰੀਰ ਵਾਰਤਾ।
ਹੱਥ ਫੜੀ ਲਾਠੀ ਪੂਰੇ ਲਾਈਆਂ ਸੂਰੀਆਂ, ਧੰਨ ਭਗਵਾਨ ਤੇਰੀਆਂ ਕਰੂਰੀਆਂ।
ਵਲੌਗ ਬਣਾਉਣਾ ਸਿੱਖ ਲੈ, ਕਮਾਈ ਨਾ ਜਾਇਆ ਕਰੇ ਨਾ।
ਤੋੜਦੇ ਨੀ ਤੇਰਾ ਤੂੰ ਡਰਤਾ ਨੀ ਡਰਤਾ।
ਇਹ ਤਾਂ ਵਿੱਚ ਆ ਗਈ, ਚੱਲ।
ਦੁਖੜੇ ਸਹਾਰਤਾ, ਦੁਖੜੇ ਸਹਾਰਤਾ, ਖਾਤਰ ਧਰਮ ਦੇ ਸਰੀਰ ਵਾਰਤਾ, ਖਾਤਰ ਧਰਮ ਦੀ ਸਰੀਰ ਵਾਰਤਾ।
ਘਰ ਆ ਕੇ ਸੀਸ ਭੰਗੀ ਨੂੰ ਲਵਾ ਦਿੱਤਾ, ਭੰਗੜੇ ਨੇ ਕੜਾ ਸੀਸ ਪਾਣੀ ਨੂੰ ਚਕਾ ਦਿੱਤਾ। ਸੀਸ ਉੱਤੇ ਪੂਰੇ ਦਾ ਮੜਾਕਾ ਮਾਰ।
ਨਾ ਬਣਾਉਣ ਦਾ ਭੁੱਖੇ ਨੇ ਮਹੀਨਾ ਅੰਨ ਬਿਨਾ ਸਾਰਤਾ, ਖਾਤਰ ਧਰਮ ਲਈ ਸਰੀਰ ਵਾਰਤਾ, ਖਾਤਰ ਧਰਮ ਲਈ ਸਰੀਰ ਵਾਰਤਾ।
ਉਹ ਵੀ ਚੁੱਕਿਆ ਸਰੀਰ ਅੰਨ ਤੋਂ ਬਗੈਰ ਜੀ, ਇੱਕ ਡੋਲੇ ਖਾਵੇ ਉੱਠਦਾ ਨਾ ਪੈਰ ਜੀ।
ਭਰ ਕੇ ਘੜੋਲੇ ਨੂੰ ਚੁਕਾਉਣ ਲੱਗਿਆ ਸੀਸ ਉੱਤੇ, ਚੁੱਕਿਆ ਨਹੀਂ ਗਿਆ, ਸਾਰਾ ਜ਼ੋਰ ਲਾ ਕੇ ਬਹਿ ਗਿਆ। ਦੂਸਰੀ ਪੱਤਣ ਕੋਈ ਆਇਆ ਨਹੀਂ ਚੁਕਾਉਣ ਵਾਲਾ। ਪਰਮਾਨੰਦਾ ਹਾਰ ਕੇ ਖੜੋ ਕੇ ਰੋਣ ਬਹਿ ਗਿਆ। ਉਧਰ ਸ਼ਹਿਰ ਤਾਰਾਵਤੀ ਕੁਮਰ ਦਾ ਸੁਣਾਵੇ ਹਾਲ, ਭੋਗਦੇ ਵਿਪਤ ਕਾਲ ਘਰ ਰਾਮ ਲਾਲ ਦੇ। ਇਹ ਭੰਗੀ ਦੇ ਘਰੇ ਆ, ਉਹ ਪੰਡਤ ਰਾਮ ਲਾਲ ਦੇ ਘਰੇ ਨੂੰ ਮਾਂ ਤੇ ਪੁੱਤ। ਦੂਜੇ ਨੂੰ ਫੁੱਲ ਲਿਆਉਂਦਾ ਕੁਮਰ ਤੋੜ, ਭੋਜਨ ਦਾ ਕੰਮ ਰਾਣੀ ਕਰੇ ਨਾਲ ਖਿਆਲ ਦੇ। ਉਸੇ ਦਿਨ ਪਾਣੀ ਦਾ ਘੜੋਲਾ ਲੈਣ ਤਾਰਾਵਤੀ ਉਸੇ ਹੀ ਪੱਤਣ ਜਿੱਥੇ ਰਾਜਾ ਪਾਣੀ ਪਹੁੰਚੀ। ਪਾਸ ਦਰਬਾਰ ਦੇ ਦੇਖ ਕੇ ਨਿਰਪ ਰਾਣੀ ਆਦਮੀ।